Khanauri Morcha 'ਤੇ ਸੇਵਾਵਾਂ ਨਿਭਾਉਣ ਵਾਲੇ ਕਿਸਾਨ ਆਗੂ Sri Akal Takht Sahib ਪੁੱਜੇ ਹਨ, ਜਿੱਥੇ ਉਹਨਾਂ ਨੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕੀਤੀ ਅਤੇ ਆਪਣੀ ਸਮੱਸਿਆ ਦੱਸੀ ਹੈ। ਉਹਨਾਂ ਦਾ ਕਹਿਣਾ ਹੈ ਕਿ ਖਨੌਰੀ ਮੋਰਚੇ ਦੌਰਾਨ ਚੱਲ ਰਹੇ ਪਾਠ ਨੂੰ ਖੰਡਿਤ ਕੀਤਾ ਗਿਆ ਹੈ, ਜਿਸ ਕਰਕੇ ਉਹ ਜਥੇਦਾਰ ਜੀ ਕੋਲ ਸ਼ਿਕਾਇਤ ਲੈ ਕੇ ਪੁੱਜੇ ਹਨ।
ਤੇ ਅੱਜ ਸਿੰਘ ਸਾਹਿਬ ਜਥੇਦਾਰ Sri Akal Takht Sahib ਜੀ ਨੂੰ ਜਿਹੜਾ ਇੱਕ ਸਾਡਾ ਸ਼ਿਕਾਇਤ ਪੱਤਰ, ਇੱਕ ਮੰਗ ਪੱਤਰ, ਇੱਕ ਫਰਿਆਦ ਲੈ ਕੇ ਅੱਜ ਇੱਥੇ ਖਨੌਰੀ ਮੋਰਚੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਜਿਹੜੀ ਉੱਥੇ ਚੱਲ ਰਹੇ ਅਖੰਡ ਜਾਪ ਜਪਜੀ ਸਾਹਿਬ ਦੇ ਉਹਦੀ ਬਾਣੀ ਨੂੰ ਰੋਕ ਕੇ ਜਿਹੜਾ ਖੰਡਿਤ ਕੀਤਾ ਹੈ। ਉਸ ਸਮੇਂ ਜਿਹੜੀ ਮਾਤਾ ਦਲਜੀਤ ਕੌਰ ਜੀ ਉਸ ਸਮੇਂ ਤਾਬਿਆਂ 'ਤੇ ਬੈਠ ਕੇ ਜਿਹੜੇ ਪਾਠ ਕਰ ਰਹੇ ਸੀ, ਉਹ ਵੀ ਨਾਲ ਆਏ ਨੇ ਤੇ ਸਿੰਘ ਸਾਹਿਬ ਨੂੰ ਮਿਲੇ ਆ। ਸਿੰਘ ਸਾਹਿਬ ਨੇ ਜਿਹੜਾ ਕਿਹਾ ਵੀ ਹਫਤੇ ਦੇ ਅੰਦਰ ਅੰਦਰ ਜਿਹੜੀ ਕਮੇਟੀ ਬਣਾ ਕੇ ਉਹਦੀ ਰਿਪੋਰਟ ਲਈ ਜਾਊਗੀ। ਸੱਚ ਜਿਹੜਾ ਹੈਗਾ, ਜਿਹੜੇ ਤੁਸੀਂ ਤਖਤ 'ਤੇ ਆਏ ਹੋ, ਸੱਚ ਦਾ ਪਹਿਰਾ ਦੇਣ ਵਾਸਤੇ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ। ਤੇ ਸਿੰਘ ਸਾਹਿਬ ਨੇ ਸਾਨੂੰ ਜਿਹੜਾ ਹੈ ਦਿੱਤਾ ਭਰੋਸਾ ਦਿੱਤਾ ਵੀ ਤੁਹਾਡੀ ਹਰ ਇੱਕ ਜਿਹੜਾ ਤੁਹਾਡੇ ਵਲਵਲੇ ਨੇ ਦਿਲ ਦੇ, ਜਿਹੜਾ ਤੁਹਾਡਾ ਰੋਹ ਹੈ, ਜਿਹੜਾ ਤੁਹਾਡਾ ਉਸ ਦਾ ਕਦਰ ਕਰਦੇ ਹੋਏ ਮਾਤਾ ਜੀ ਨੇ ਬਹੁਤ ਖੁੱਲ੍ਹ ਕੇ ਸਾਰੇ ਜਿੰਨੀ ਚਰਚਾ ਸੀ ਸਾਰੀ ਕੀਤੀ ਸੀ ਸਿੰਘ ਸਾਹਿਬ ਨਾਲ। ਜੋ ਜੋ ਘਟਨਾ ਹੋਈ ਉੱਨੀ ਤਰੀਕ ਨੂੰ, ਜੋ ਕਾਲਾ ਦਿਨ, ਉਹ ਪਹਿਲੋਂ ਕਿਸਾਨੀ ਵਾਸਤੇ, ਫਿਰ ਜਿਹੜਾ ਉਹੀ ਸਰਕਾਰ ਭਗਵੰਤ ਸਿੰਘ ਮਾਨ ਜਿਹੜਾ ਕਿ ਕਹਿੰਦਾ ਸੀ ਮੈਂ ਮੁੱਖ ਮੰਤਰੀ ਬਣਨ 'ਤੇ ਬੇਅਦਬੀਆਂ ਦੇ ਵੀ ਇਨਸਾਫ ਦਊਂਗਾ, ਮੈਂ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੂੰ ਜੇਲ੍ਹਾਂ ਦੇ ਅੰਦਰ ਡੱਕੂੰਗਾ, ਤੇ ਅੱਜ ਉਹਨੇ ਕਿਉਂਕਿ ਗ੍ਰਹਿ ਵਿਭਾਗ ਉਹਦੇ ਕੋਲ ਆ ਤੇ ਉਹਦਾ ਜਿਹੜਾ ਡੀਆਈਜੀ ਜਿਹੜਾ ਮੌਕੇ ਦਾ ਮਨਦੀਪ ਸਿੰਘ ਸਿੱਧੂ ਸੀ, ਜਿਹੜਾ ਉੱਥੇ ਡਿਊਟੀਆਂ ਨਿਭਾ ਰਿਹਾ ਸੀ, ਉਹਨਾਂ ਦੀ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜਿਹੜੀ ਬਾਣੀ ਖੰਡਿਤ ਹੋਈ ਹੈ। ਕਿਉਂਕਿ ਜਦੋਂ ਦਾ ਡੱਲੇਵਾਲ ਜੀ ਮਰਨ ਵਰਤ 'ਤੇ ਬੈਠੇ ਸੀ ਛੱਬੀ ਨਵੰਬਰ ਦਾ, ਉਦੋਂ ਤੋਂ ਪੋਥੀ ਸਾਹਿਬ ਤੋਂ ਜਿਹੜਾ ਜਪਜੀ ਸਾਹਿਬ ਦੇ ਅਖੰਡ ਜਾਪ ਚੱਲ ਰਹੇ ਸੀ। ਅਠਤਾਲੀ ਘੰਟਿਆਂ ਬਾਅਦ ਭੋਗ ਪਾਏ ਜਾਂਦੇ ਸੀ, ਸਵੇਰੇ ਪ੍ਰਕਾਸ਼ ਹੁੰਦੇ ਸੀ ਦੇਗ ਕਰਕੇ, ਅਗਲੇ ਦਿਨ ਮੱਧ ਦੇ ਭੋਗ ਪਾਏ ਜਾਂਦੇ ਸੀ, ਅਗਲੇ ਦਿਨ ਸੰਪੂਰਨ ਪਾਏ ਜਾਂਦੇ ਸੀ। ਤੇ ਛਪੰਜਾ ਪਾਠ ਹੋ ਚੁੱਕੇ ਸੀ, ਸਤਵੰਜਵਾਂ ਪਾਠ ਸੀ ਜਿਹੜਾ ਅਠਾਰਾਂ ਮਾਰਚ ਨੂੰ ਸਵੇਰੇ ਪ੍ਰਕਾਸ਼ ਕੀਤਾ ਗਿਆ, ਉੱਨੀ ਮਾਰਚ ਨੂੰ ਸਵੇਰੇ ਮੱਧ ਦੇ ਭੋਗ ਪਾਏ ਗਏ ਤੇ ਉੱਨੀ ਵੀਹ ਮਾਰਚ ਨੂੰ ਸਵੇਰੇ ਭੋਗ ਪਾਏ ਜਾਣੇ ਸੀ, ਸੰਪੂਰਨ ਭੋਗ ਹੋਣੇ ਸੀ। ਅਖੰਡ ਜੋਤ ਜਲ ਰਹੀ ਸੀ ਉਦੋਂ ਦੀ ਨਾਲ ਜਗਾ ਰੱਖੀ ਸੀ। ਤੇ ਉੱਨੀ ਤਰੀਕ ਦੀ ਰਾਤ ਨੂੰ ਤਕਰੀਬਨ ਸਾਢੇ ਅੱਠ ਵਜੇ ਜਦੋਂ ਸਾਰੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹੜੇ ਰਕਸ਼ਕ ਹੈ ਉਹ ਵੀ ਭਕਸ਼ਕ ਬਣ ਗਏ, ਜਿਹੜੇ ਰਕਸ਼ਾ ਕਰਨ ਵਾਲੇ ਆ ਉਹੀ ਕਾਲ ਦੀ ਤਰ੍ਹਾਂ ਚੜ੍ਹ ਕੇ ਆ ਗਏ ਤੇ ਉਹਨਾਂ ਨੇ ਚੱਲ ਰਹੀ ਅਖੰਡ ਬਾਣੀ ਨੂੰ ਜਪਜੀ ਸਾਹਿਬ ਦੇ ਜਾਪ ਨੂੰ ਜਿਹੜੇ ਪੋਥੀਆਂ ਤੋਂ ਚੱਲ ਰਿਹਾ ਸੀ ਉਹਨੂੰ ਰੁਕਵਾ ਕੇ ਬਾਣੀ ਨੂੰ ਖੰਡਿਤ ਕੀਤਾ। ਉਸ ਦੀ ਸ਼ਿਕਾਇਤ ਲੈ ਕੇ, ਫਰਿਆਦ ਲੈ ਕੇ ਆਏ ਹਾਂ।
ਇਸ ਮੌਕੇ ਤੇ ਸਿੰਘ ਸਾਹਿਬ ਨੇ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਜਾਂਚ ਕਮੇਟੀ ਬਣਾ ਕੇ ਰਿਪੋਰਟ ਦੇਣ ਨੂੰ ਕਿਹਾ ਹੈ।
ਦੇਖੋ, ਅ, ਮੰਗ ਪੱਤਰ ਦਿੱਤਾ ਇਹਨਾਂ ਨੇ, ਸੱਚੇ ਪਾਤਸ਼ਾਹ ਦਾ ਦਰ ਹਰ ਇੱਕ ਲਈ ਆ।
ਤੋ ਉਹਦੇ ਲਈ ਇੱਕ ਜਾਂਚ ਕਮੇਟੀ ਬਣੂਗੀ, ਉਹ ਸਾਰੀ ਜਾਂਚ ਕਰੂਗੀ ਤੇ ਦੋਨਾਂ ਪੱਖਾਂ ਨੂੰ ਸੁਣਿਆ ਜਾਊਗਾ। ਉਹਦੇ ਤੋਂ ਬਾਅਦ ਜੋ ਸੱਚ ਆ, ਜੋ ਪ੍ਰਤੱਖ ਆ, ਉਹਦੇ ਮੁਤਾਬਕ ਫੈਸਲਾ ਹੋਊਗਾ, ਕਿਉਂਕਿ ਰੱਬ ਦਾ ਵੀ ਨਿਆਂ ਸੱਚਾ ਵਾ ਤੇ ਸਾਡੇ ਸੱਚੇ ਪਾਤਸ਼ਾਹ ਦਾ ਵੀ ਨਿਆਂ ਸੱਚਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।